ਮੇਰਾ ਨਾਮ ਸੁਨੀਲ ਕੁਮਾਰ ਹੈ ਜੀ, ਮੈਂ ਸਿਟੀ ਡਿਵੀਜ਼ਨ ਹੁਸ਼ਿਆਰਪੁਰ ਦਾ ਪ੍ਰਧਾਨ ਹਾਂ ਜੀ।
ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਕੀ ਕਾਰਨ ਹੈ ਜੀ?
ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੇ ਲੰਮੇ ਸਮੇਂ ਤੋਂ ਮੁਲਾਜ਼ਮਾਂ ਦੀਆਂ ਔਰ ਪੈਨਸ਼ਨਰਾਂ ਦੀਆਂ ਜਿਹੜੀਆਂ ਮੰਗਾਂ ਆ, ਉਹ ਲਟਕ ਰਹੀਆਂ ਆ। ਉਹ ਪੁਰਾਣੀਆਂ ਸਰਕਾਰਾਂ ਜਿਹੜੀਆਂ ਉਹ ਸੱਪ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਗਲ ਵਿੱਚ ਪਾ ਗਈਆਂ ਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਬਹੁਤ ਸਾਰੇ ਵਾਅਦੇ ਆ ਜਿਹੜੇ ਭਗਵੰਤ ਮਾਨ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕੀਤੇ ਸੀ ਕਿ ਧਰਨੇ ਨਹੀਂ ਲੱਗਣਗੇ। ਅੱਜ ਤੁਸੀਂ ਇੱਕ ਪਾਸੇ ਤੁਸੀਂ ਬੈਠੇ ਹੋ, ਦੂਜੇ ਪਾਸੇ ਡਾਕਟਰ ਬੈਠੇ ਨੇ ਧਰਨਿਆਂ ਤੇ ਜੀ।
ਧਰਨੇ ਤਾਂ ਲੱਗਣੇ ਆ, ਸਾਨੂੰ ਬੜੀ ਆਸ ਸੀ ਔਰ ਬਹੁਤ ਵੱਡਾ ਸਵਾਗਤ ਕੀਤਾ ਸੀ ਇਸ ਸਰਕਾਰ ਦਾ, ਪਰ ਉਹ ਮੁਲਾਜ਼ਮਾਂ ਨੂੰ ਇੱਕ ਕੀੜੇ ਮਕੌੜੇ ਸਮਝ ਰਹੇ ਆ। ਉਹ ਜਿਹੜਾ ਇਹਨਾਂ ਨੇ ਆਪ ਵਾਲੀਆਂ ਵੋਟਾਂ ਵਿੱਚ ਦੇਖ ਲਿਆ ਆ, ਉਹ ਗਾਂਹ ਜਿਹੜੀਆਂ ਹੁਣ ਚਾਰ ਜਗ੍ਹਾ ਜਿਮਨੀ ਚੋਣਾਂ ਹੋਣੀਆਂ ਆ, ਉਹ 'ਚ ਵੀ ਮੁਲਾਜ਼ਮਾਂ ਦੀ ਤਾਕਤ ਇਹ ਦੇਖ ਹੀ ਲੈਣੀ ਇਹਨਾਂ ਨੇ।
ਆਪਣੀਆਂ ਮੇ- ਮੁੱਖ ਮੰਗਾਂ ਸੁਨੀਲ ਜੀ ਹੈ ਕੀ ਹੈ ਜੀ?
ਸਾਡੀਆਂ ਮੁੱਖ ਮੰਗਾਂ ਜਿਹੜੀਆਂ ਪੁਰਾਣੀ ਪੈਨਸ਼ਨ ਬਹਾਲੀ ਦੀ, ਜਿਹੜੀ ਉਹ ਪੰਜਾਬ ਸਰਕਾਰ ਨੇ ਕਿਹਾ ਸੀ ਅਸੀਂ ਆਉਂਦੇ ਹੀ ਤੁਹਾਡੀ ਪੁਰਾਣੀ ਜਿਹੜੀ ਪੈਨਸ਼ਨ ਬਹਾਲ ਕਰਾਂਗੇ, ਪਰ ਇਹਨਾਂ ਤੋਂ ਬਾਅਦ ਆ ਕੇ ਹਿਮਾਚਲ ਵਾਲਿਆਂ ਨੇ ਜਿਹੜੇ ਆ ਉਹ ਜੀ ਪੀ ਐਫ ਖੋਲ੍ਹ ਦਿੱਤੇ ਆ। ਸਾਡਾ ਬੁਢਾਪਾ ਤਾਂ ਸਿਕਿਉਰ ਨਹੀਂ ਆ।
ਤੇ ਸਰਕਾਰ ਨਾਲ ਕਈ ਵਾਰ ਮੀਟਿੰਗ ਵੀ ਹੋਈ ਹੈ, ਪਰ ਕੋਈ ਅੱਜ ਤੱਕ ਸਿੱਟਾ ਨਹੀਂ ਨਿਕਲਿਆ ਸਾਹਮਣੇ ਆਇਆ।
ਮੀਟਿੰਗ ਮੈਂ ਤੁਹਾਨੂੰ ਦੱਸ ਦੇਵਾਂ, ਮੈਨੂੰ ਹੁਣ ਮੈਸੇਜ ਹਲੇ ਹੁਣੀ ਲੱਗਾ ਆ, ਮੀਟਿੰਗ ਅੱਜ ਵੀ ਦਿੱਤੀ ਹੋਈ ਸੀ, ਜੋ ਇਹਨਾਂ ਨੇ ਬਿਨਾਂ ਕਾਰਨ ਦੱਸੇ ਇੱਕ ਫੋਨ ਤੇ ਬਸ ਕਾਲ ਕੀਤੀ ਆ। ਉਹ ਵੀ ਮੀਟਿੰਗ ਮੁੱਖ ਮੰਤਰੀ ਨਾਲ ਸੀਗੀ, ਉਹ ਜਿਹੜੀ ਕੈਂਸਲ ਕਰਕੇ ਬਾਰਾਂ ਤਰੀਕ ਦੀ ਕਰ ਦਿੱਤੀ ਆ।
ਤੇ ਹੁਣ ਇਹ ਕਿੰਨੇ ਦਿਨਾਂ ਦਾ ਧਰਨਾ ਪ੍ਰਦਰਸ਼ਨ ਹੈ ਜੀ?
ਇਹ ਧਰਨਾ ਜਿਹੜਾ ਆ, ਉਹ ਤਿੰਨ ਦਿਨ ਦੀ ਅਸੀਂ ਛੁੱਟੀ ਭਰੀ ਆ। ਜੁਆਇੰਟ ਫੋਰਮ ਦੀ ਕਾਲ ਆਊਗੀ ਤਾਂ ਇਨ ਬਿਨ ਲਾਗੂ ਕਰਾਂਗੇ ਜੀ।
ਇਹ ਮਤਲਬ ਕਿ ਪੂਰੀ ਕਲਮ ਛੋਟ ਹੜਤਾਲ ਕਹਿ ਸਕਦੇ ਆਪਾਂ?
ਹਾਂਜੀ, ਬਿਲਕੁਲ ਕਲਮ ਛੋੜ ਹੜਤਾਲ ਹੈ ਜੀ। ਇਹਦੇ ਵਿੱਚ ਜਿਹੜੇ ਟੈਕਨੀਕਲ ਕੰਮ ਹੈ, ਉਹਨਾਂ ਨੇ ਪਲਾਸ ਵੀ ਛੱਡ ਦਿੱਤਾ ਹੈ ਔਰ ਜਿਹੜੇ ਸਬ ਸਬ ਸਟੇਸ਼ਨ 'ਚ ਸਾਡੇ ਮੁਲਾਜ਼ਮ ਬੈਠੇ ਆ, ਉਹ ਸਬ ਸਟੇਸ਼ਨ ਵੀ ਜਿਹੜਾ ਉਹ ਉਹ ਜਿਹੜੇ ਅ, ਰੱਬ ਆਸਰੇ ਛੱਡ ਦਿੱਤਾ ਹੈ।
ਤੇ ਕਿਆ ਨਾਮ ਹੈ ਜੀ ਤੁਹਾਡਾ?
ਮੈਂ ਜੀ ਇੰਦਰਪ੍ਰੀਤ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਸਰਕਲ ਪ੍ਰਧਾਨ ਇੰਦਰਪ੍ਰੀਤ ਸਿੰਘ।
ਤੇ ਇੰਦਰ ਜੀ, ਤੁਸੀਂ ਸਮਰਥਨ ਦਿੱਤਾ ਹੈ ਮੁਲਾਜ਼ਮਾਂ ਨੂੰ, ਰੈਗੂਲਰ ਮੁਲਾਜ਼ਮਾਂ ਨੂੰ। ਤੁਸੀਂ ਵੀ ਲਗਾਤਾਰ ਇਹ ਸੰਘਰਸ਼ ਦੇ ਰਸਤੇ ਤੋਂ ਉਤਰੇ ਹੋਏ ਤੁਰੇ ਹੋਏ ਹੋ ਪੱਕਿਆ ਕਰਨ ਦੇ ਲਈ, ਪਰ ਸਰਕਾਰ ਅੱਜ ਤੱਕ ਕਿਸੇ ਸਿੱਟੇ ਤੇ ਨਹੀਂ ਪਹੁੰਚ ਸਕੀ ਜੀ।
ਸਰਕਾਰ ਜੀ ਸੇ ਇਹਨਾਂ ਨੇ ਇਸ ਸਰਕਾਰ ਤੋਂ ਉਮੀਦ, ਜਿਵੇਂ ਦਸ ਸਾਥੀ ਦੱਸ ਕੇ ਗਏ ਆ, ਇਸ ਸਰਕਾਰ ਤੋਂ ਉਮੀਦਾਂ ਸਾਰਿਆਂ ਨੂੰ ਸੀਗੀਆਂ, ਚਾਹੇ ਉਹ ਕੋਈ ਸਰਕਾਰੀ ਮੁਲਾਜ਼ਮ ਆ, ਚਾਹੇ ਉਹ ਕੋਈ ਕੱਚਾ ਮੁਲਾਜ਼ਮ ਆ। ਇਸ ਸਰਕਾਰ ਨੇ ਆਉਂਦੇ ਸਾਰ ਵਾਅਦਾ ਕੀਤਾ, ਸਰਕਾਰ ਬਣਨ ਤੋਂ ਵੀ ਬਾਅਦ ਪਹਿਲਾਂ ਵਾਅਦਾ ਕੀਤਾ ਕਿ ਅਸੀਂ ਆਹ ਜਿਹੜਾ ਹਰਾ ਪੈਨ ਆ ਉਹ ਮੁਲਾਜ਼ਮਾਂ ਦੇ ਹੱਕ 'ਚ ਚਲਾਵਾਂਗੇ। ਜਦ ਕਿ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਜਦੋਂ ਕਿ ਜੁਆਇੰਟ ਫਰਮ ਤੇ ਮੁਲਾਜ਼ਮ ਏਕਤਾ ਪੰਜਾਬ ਨੇ ਸੰਘਰਸ਼ ਦਾ ਐਲਾਨ ਕੀਤਾ, ਇਸ ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ ਨੇ ਐਸਮਾ ਐਕਟ ਜਿਹੜਾ ਆ ਉਹ ਲਗਾ ਕੇ ਮੁਲਾਜ਼ਮਾਂ ਤੇ ਮੁਲਾਜ਼ਮਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਐਸਮਾ ਐਕਟ ਇਹੋ ਜਿਹਾ ਐਕਟ ਆ, ਉਹਦੇ ਵਿੱਚ ਕਿ ਹਰੇਕ ਮੁਲਾਜ਼ਮ ਦੀ ਜੇਕਰ ਸਾਥੀ ਕੋਈ ਹੜਤਾਲ ਤੇ ਜਾਂਦਾ ਆ ਤੇ ਉਹਦੀ ਇੱਕ ਪੱਕੀ ਛੁੱਟੀ ਕੀਤੀ ਜਾਵੇਗੀ। ਅਸੀਂ ਆਪਣਾ ਅਸੀਂ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਅ, ਹੁਸ਼ਿਆਰਪੁਰ ਵੱਲੋਂ ਤੇ ਪੰਜਾਬ ਵੱਲੋਂ ਵੀ ਅਸੀਂ ਇਸ ਆਹ ਜੁਆਇੰਟ ਫਰਮ ਤੇ ਏਕਤਾ ਮੰਚ ਪੰਜਾਬ ਨੂੰ ਅਸੀਂ ਸ- ਭਰੋਸਾ ਦਿਵਾਉਂਦੇ ਹਾਂ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਸਾਥੀਆਂ ਦੇ ਨਾਲ ਖੜ੍ਹੇ ਹਾਂ। ਸਰਕਾਰ ਸਗੋਂ ਡਰਾਉਣ ਦੀ ਬਜਾਏ ਮੰਗਾਂ ਦਾ ਹੱਲ ਕਰੇ। ਸਰਕਾਰ ਨੇ ਆਪਣੇ ਇਸ ਜਿਹੜੀ ਸਰਕਾਰ ਆਉਂਦੇ ਹੀ ਇਹਨਾਂ ਨੇ ਕਿਹਾ ਸੀ ਅਸੀਂ ਜਿਹੜੀ ਆ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਕੱਚੇ ਮੁਲਾਜ਼ਮ ਰੈਗੂਲਰ ਕਰਾਂਗੇ ਜਾਂ ਡਿਪਾਰਟਮੈਂਟ 'ਚ ਲਵਾਂਗੇ, ਕਿਉਂਕਿ ਆਊਟਸੋਰਸਿੰਗ ਵਾਲੇ ਖਾਸ ਕਰ ਜਿਹੜਾ ਮੁੱਦਾ ਆ ਆਊਟਸੋਰਸਿੰਗ ਵਾਲਿਆਂ ਦਾ, ਜਿਹੜੇ ਆਊਟਸੋਰਸਿੰਗ 'ਤੇ ਆ ਕੱਚੇ ਮੁਲਾਜ਼ਮ, ਉਹਨਾਂ ਦਾ ਉਹਨਾਂ ਦਾ ਮੁੱਦਾ ਆ, ਕਿਉਂਕਿ ਜਿਹੜੇ ਠੇਕੇਦਾਰ ਕੰਪਨੀਆਂ ਨੇ ਉਹ ਪੰਜਾਬ ਸਰਕਾਰ ਦੀਆਂ ਜਿਹੜੀ ਖਜ਼ਾਨੇ ਦੀ ਉਹ ਅੰਨੀ ਲੁੱਟ ਕਰ ਰਹੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸੀਂ ਸਾਰਾ ਵੇਰਵਾ ਵੀ ਦਿੱਤਾ ਹੈ ਕਿ ਜਿਹੜੀਆਂ ਕੰਪਨੀਆਂ ਧਨਾਢ ਕੰਪਨੀਆਂ ਨੇ, ਕਲਕੱਤੇ ਦੀਆਂ, ਕੋਈ ਗੁੜਗਾਉਂ ਦੀਆਂ, ਕੋਈ ਬੰਬੇ ਦੀਆਂ, ਕਿ ਇਹ ਅੰਨੀ ਲੁੱਟ ਕਰ ਰਹੀਆਂ ਨੇ, ਇਹਨਾਂ ਨੂੰ ਪੰਜਾਬ ਨੂੰ ਇਸ ਤੋਂ ਬਚਾਇਆ ਜਾਵੇ। ਲੇਕਿਨ ਇੱਕ ਪਾਸੇ ਮੁੱਖ ਮੰਤਰੀ ਪੰਜਾਬ ਆਪ ਕਦੇ ਕਿਤੇ ਜਾਂਦਾ ਆ, ਕਦੇ ਕਿਤੇ ਜਾਂਦਾ ਆ, ਕੰਪਨੀਆਂ ਨੂੰ ਸੱਦਾ ਦੇ ਕੇ ਆਉਂਦਾ ਟਾਟਾ ਬਿਰਲਾ ਵਾਲਿਆਂ ਨੂੰ ਕਿ ਆਓ ਸਾਡੇ ਪੰਜਾਬ 'ਚ ਤੁਸੀਂ ਪਲਾਂਟ ਲਾਓ, ਤੁਸੀਂ ਕਿਰਤੀ ਕਾਨੂੰਨ ਆ, ਜਿਹੜੇ ਕਿਰਤੀ ਵਰਕਰ ਨੇ ਉਹਨਾਂ ਦੀ ਲੁੱਟ ਹੋ ਸਕੇ। ਤੇ ਇਹ ਸਰਕਾਰ ਕੀ ਆ ਜਿਹੜੀ ਕੰਪਨੀਆਂ ਦੇ ਹੱਥੀਂ, ਆਪ ਤਾਂ ਸਿੱਧੀ ਸਰਕਾਰ ਕਰ ਨਹੀਂ ਸਕਦੀ ਸਾਡੀ ਲੁੱਟ, ਇਹ ਕੰਪਨੀਆਂ ਦੇ ਹੱਥੀਂ ਸਾਡੀ ਲੁੱਟ ਕਰਵਾ ਰਹੀ ਆ। ਤੇ ਅੱਜ ਜਿਹੜਾ ਅਸੀਂ ਆਪਣੇ ਸਰਕਲ ਹੁਸ਼ਿਆਰਪੁਰ ਵੱਲੋਂ ਇਹਨਾਂ ਸਾਥੀਆਂ ਦਾ ਡਿਵੀਜ਼ਨ ਪੱਧਰੀ ਅਸੀਂ ਸਮਰਥਨ ਕਰਨ ਆਏ ਆ ਤੇ ਆਪਾਂ ਮੰਗ ਕਰਦੇ ਹਾਂ ਸਰਕਾਰ ਸਗੋਂ ਡਰਾਉਣ ਦੀ ਬਜਾਏ ਇਹਨਾਂ ਦੀਆਂ ਮੰਗਾਂ ਦਾ ਜਿਹੜਾ ਹੱਲ ਕਰੇ ਤੇ ਸਰਕਾਰ ਆਉਣ ਵਾਲੇ ਸਮੇਂ ਵਿੱਚ ਸੋਚ ਲਵੇ, ਜਿੱਥੇ ਮੁੱਖ ਮੰਤਰੀ ਪੰਜਾਬ ਆਊਗਾ ਜਾਊਗਾ ਉਸ ਨੂੰ ਕਾਲੇ ਝੰਡੀਆਂ ਦਿਖਾਈਆਂ ਜਾਣਗੀਆਂ।
ਮੇਰਾ ਨਾਮ ਕ੍ਰਿਸ਼ਨ ਗੋਪਾਲ ਹੈ ਜੀ।
ਤੇ ਕ੍ਰਿਸ਼ਨ ਜੀ, ਕੀ ਕਹਿਣਾ ਚਾਹੁੰਦੇ ਹੋ? ਧਰਨੇ ਤੇ ਬੈਠੇ ਹੋ ਤੇ ਹੁਣ ਜ਼ਿਮਨੀ ਚੋਣ ਵੀ ਚੱਬੇਵਾਲ ਦੇ ਵਿੱਚ ਆਉਣ ਜਾ ਰਹੀ ਹੈ।
ਮੈਂ ਭਾਰਦਵਾਜ ਗਰੁੱਪ ਦਾ ਸਟੇਟ ਸੈਕਟਰੀ ਹਾਂ। ਜਿਹੜੀਆਂ ਚੋਣਾਂ ਆ ਰਹੀਆਂ, ਗੌਰਮੈਂਟ ਦੇ ਖਿਲਾਫ ਸਾਡੀ ਬੜਾ ਰੋਸ ਆ ਸਾਡੇ ਵਿੱਚ ਔਰ ਅਸੀਂ ਜ਼ੋਰਦਾਰ ਧਰਨੇ ਮੁਜ਼ਾਹਰੇ ਕਰਾਂਗੇ ਔਰ ਜਿੰਨੀਆਂ ਜਿਮਨੀ ਚੋਣਾਂ ਸਾਰੀਆਂ ਸਰਕਾਰ ਨੂੰ ਹਰਾਵਾਂਗੇ। ਸਰਕਾਰ ਲਗਾਤਾਰ ਜਿਹੜੀਆਂ ਮੀਟਿੰਗਾਂ 'ਤੇ ਮੀਟਿੰਗਾਂ ਦੇ ਕੇ ਜਿਹੜਾ ਆ ਮੁੱਕਰਦੀ ਜਾ ਰਹੀ ਆ। ਇਕੱਤੀ ਸੱਤ ਚੌਵੀ ਨੂੰ ਬਿਜਲੀ ਮੰਤਰੀ ਦੇ ਨਾਲ ਮੀਟਿੰਗ ਹੋਈ ਸੀ, ਉਹ ਕਹਿੰਦਾ ਕਿ ਮੈਂ ਤੁਹਾਡੇ ਜਿਹੜੇ ਸ਼ਹੀਦ ਹੋ ਰਹੇ ਆ ਮੁਲਾਜ਼ਮ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿਵਾਵਾਂਗੇ ਔਰ ਮੁੱਖ ਮੰਤਰੀ ਤੋਂ ਪੰਦਰਾਂ ਅਗਸਤ ਨੂੰ ਅਨਾਉਂਸ ਕਰਾਵਾਂਗੇ। ਪਰ ਜਿਹੜੀ ਛੇ ਨੌ ਨੂੰ ਮੀਟਿੰਗ ਹੋਈ ਆ, ਛੇ ਨੌ ਚੌਵੀ ਨੂੰ ਜਿਹੜੀ ਮੀਟਿੰਗ ਹੋਈ ਆ, ਬਿਜਲੀ ਮੁੱਖ ਮੰਤਰੀ ਜਿਹੜਾ ਆ ਪੱਚੀ ਲੱਖ ਰੁਪਈਆ ਅਨਾਉਂਸ ਕਰਕੇ ਚਲੇ ਗਿਆ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਮੁਲਾਜ਼ਮ ਸ਼ਹੀਦ ਹੋ ਰਹੇ ਆ, ਚਾਹੇ ਉਹ ਕੱਚੇ ਕਾਮੇ ਆ, ਚਾਹੇ ਪੱਕੇ ਆ, ਚਾਹੇ ਸੀ ਐਚ ਬੀ ਆ, ਉਹਨਾਂ ਨੂੰ ਘੱਟੋ ਘੱਟ ਇੱਕ ਕਰੋੜ ਰੁਪਈਆ ਦਿੱਤਾ ਜਾਵੇ ਮੁਆਵਜ਼ਾ ਔਰ ਉਹਨਾਂ ਨੂੰ ਸ਼ਹੀਦ ਦੀ ਜਿਹੜੀ ਆ ਉਹ ਉਪਾਧੀ ਦਿੱਤੀ ਜਾਵੇ। ਅਤੇ ਬਾਕੀ ਜਿਹੜੀਆਂ ਮੰਗਾਂ ਆ, ਉਹ ਤਾਂ ਬਹੁਤ ਵੱਡਾ ਚਾਰਟ ਆ, ਚਾਲੀ ਮੰਗਾਂ ਦਾ ਘੱਟੋ ਘੱਟ ਚਾਰਟ ਆ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.